ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਤੁਸੀਂ ਵੀ ਦੇਖ ਹੋਣੇ ਵੀ ਇਹ ਪਤਾ ਨਹੀਂ ਕਿਆ ਪ੍ਰੋਜੈਕਟ ਛੇੜੀ ਬੈਠੇ ਆ। ਇਹ ਦੱਸੂ ਮੈਂ ਬਾਅਦ ਚ, ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬੁਲਾਓ, ਪਹਿਲਾਂ ਮਿਲ ਲਓ ਸਾਰੇ ਜਿਹੜੇ ਜਿਹੜੇ ਸਾਡੇ ਸੱਜਣ ਬੈਠੇ ਆ।
ਸਤਿ ਸ੍ਰੀ ਅਕਾਲ ਜੀ, ਸਾਰੀਆਂ ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਆ ਪਤਾ ਨਹੀਂ ਹੁਣ ਨਵਾਂ ਕਾਰਖਾਨਾ ਕਿੱਥੋਂ ਲਿਆਇਆ ਛੇੜਤਾ।
ਇਹ ਤੁਹਾਨੂੰ ਦੱਸੂਗਾ ਵੀ ਕਾਰਖਾਨਾ ਕਿਆ ਹੈ, ਵੀਡੀਓ ਦੇ ਵਿੱਚ ਦੱਸੂਗਾ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਘਰ ਵਾਲਾ ਤਾਂ ਬਹੁਤ ਕੰਮ ਕਰਦਾ।
ਹਾਂ,
ਮੇਰੇ ਘਰ ਵਾਲੇ ਨੇ ਤਾਂ ਦਰਖਤ ਪੱਟਤਾ ਸਾਰਾ।
ਮੈਂ ਨਹੀਂ ਪੱਟਿਆ, ਇਹ ਵੀ ਤੁਹਾਨੂੰ ਦੱਸੂਗਾ। ਇੱਧਰ ਸੁੱਖੋ ਭੈਣ ਜੀ ਨੂੰ ਵੀ ਮਿਲ ਲਓ, ਮੰਮੀ ਨੂੰ ਵੀ ਮਿਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਹੁਣ ਤੁਸੀਂ ਇਹ ਸੁਣਿਆ ਵੀ ਅਰਜਨ ਦਾ ਦਰਖਤ ਸੁਣਿਆ ਕਿਸੇ ਨੇ? ਅਰਜਨ ਦਾ ਦਰਖਤ?
ਪਰ ਸੁਣਿਆ ਤਾਂ ਹੈਗਾ
ਮੈਂ ਸੁਣਿਆ।
ਹਾਂ
ਹਾਂਜੀ,
ਪਰ ਦੇਖਿਆ ਨਹੀਂ।
ਹਾਂ, ਅਰਜਨ, ਅਰਜਨ,
ਕਿਹੜਾ ਦਰਖਤ ਕਹਿੰਦੇ ਆ? ਅਰਜਨ ਤਾਂ ਨਾਗ ਹੁੰਦਾ।
ਅਰਜਨ ਨਾਗ ਹੁੰਦਾ,
ਹਾਂ, ਅਰਜਨ ਕਹਿੰਦੇ ਨਹੀਂ ਹੁੰਦੇ, ਅਜਗਰ।
ਆਈ ਨਹੀਂ ਪੁੱਤ, ਐਂ ਚੱਲ।
ਅਜਗਰ ਹੁੰਦਾ, ਅਰਜਨ, ਅਰਜਨ।
ਤੂੰ ਕੋਈ ਤਿੱਖਾ ਚਾਕੂ ਲਿਆ ਹੋਵੇ ਨਾ, ਛੇਤੀ ਨਿਬੜ ਜੂ।
ਛੇਤੀ ਛੇਤੀ ਨਿਬੜ ਜੂਗਾ।
ਮੈਂ ਇੱਕ ਹੋਰ ਅੰਦਰ ਪ੍ਰੋਜੈਕਟ ਛੇੜਿਆ ਹੋਇਆ ਹੈ। ਮੈਂ ਤੁਹਾਨੂੰ ਚੈੱਕ ਕਰਨ ਆਉਂਦੀ ਹਾਂ।
ਇਹਨਾਂ ਨੇ ਵੀ ਕੰਮ ਨੂੰ ਜਾਣਾ ਹੈ।
ਚੈੱਕ ਕਰਨ ਆਉਂਦੀ ਤੁਹਾਨੂੰ।
ਵੀ ਤੂੰ ਵਧੀਆ ਕੰਮ ਕਰਦੀ ਆ।
ਹੌਲੀ ਨਹੀਂ, ਤੁਸੀਂ ਤਾਂ ਆਹੀ ਲਾ ਕੇ ਵੀਡੀਓ ਦੇ ਵਿੱਚ ਇਹਦੀ ਗੜਕਾ ਸੁਣੀ ਜਾਣਾ।
ਮੈਂ ਕਹਿੰਦੀ ਉਹ ਟੱਕ ਮਾਰਿਆ ਉਹ ਤੁਹਾਡੀ ਓਏ।
ਇਹ ਤਾਂ ਗਿਆ ਕੈਰਮ ਬੋਰਡ ਤਾਂ ਗਿਆ ਅੱਜ ਵਿਚਾਰਾ, ਪਰ ਚੱਲ ਕੈਰਮ ਬੋਰਡ ਨਾਲ ਤਾਂ ਬਹੁਤ ਵਧੀਆ ਚੀਜ਼ ਹੈ ਅਰਜਨ ਦਾ ਸੱਕ ਜੀ। ਜਿਹੜਾ ਅਰਜਨ ਦਰਖਤ ਹੁੰਦਾ ਨਾ, ਇੱਕ ਬੰਦਾ ਬਾਈ ਅੱਜ ਇਸਰੂ ਤਾਂ ਸਪੈਸ਼ਲ ਥੈਲਾ ਭਰ ਕੇ ਦੇ ਕੇ ਗਿਆ। ਮੈਂ ਕਈ ਵੀਡੀਓ ਦੇ ਵਿੱਚ ਗੱਲਾਂ ਚੱਲੀਆਂ ਵੀ ਅਰਜਨ ਦੇ ਸੱਕ ਬਾਰੇ।
ਥੱਲੇ ਰੱਖ ਲਓ ਆਹ ਲੱਕੜੀ ਜੀ, ਮੈਂ ਕਹਿੰਦੀ।
ਜੇ ਤਾਂ ਆਪਾਂ ਜਾਈਏ ਮੈਡੀਕਲ ਲਾਈਨ 'ਚ ਤਾਂ ਇਹਦੀ ਵੈਲਿਊ ਕੋਈ ਨਹੀਂ ਹੈਗੀ। ਜੇ ਜਾਈਏ ਆਪਾਂ ਆਯੁਰਵੈਦਿਕ ਜਾਂ ਵੈਦਾਂ ਵਾਲੀ ਲਾਈਨ 'ਚ ਤਾਂ ਸਭ ਤੋਂ ਪਹਿਲਾਂ ਇਹਦਾ ਅਰਕ, ਇਹਦਾ ਸੱਕ ਆਪਾਂ ਨੂੰ ਵੈਦ ਰეკਮੈਂਡ ਕਰਦੇ ਆਪਣੇ ਸਰੀਰ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਆ। ਤੇ ਅੱਜ ਬਾਈ ਇਸਰੂ ਦਾ ਸਪੈਸ਼ਲ ਆਇਆ ਹੈਂ, ਬਾਈ ਨੇ ਉਹ ਗੱਲਾਂ ਦੱਸੀਆਂ, ਸਾਡਾ ਆ ਕਪਾਟ ਖੋਲ੍ਹਤੇ ਵੀ ਇਹਦਾ ਕਿਆ ਕਿਆ ਫਾਇਦਾ ਅਰਜਨ ਦੇ ਸੱਕ ਦਾ। ਇਹ ਪੰਸਾਰੀ ਵਾਲੀਆਂ ਦੁਕਾਨਾਂ 'ਤੇ ਵੀ ਨਹੀਂ ਪੂਰਾ ਹੁੰਦਾ ਇੰਨੀ ਇਹਦੀ ਉਹ ਆ ਵੈਲਿਊ। ਉਹ ਕਹਿੰਦਾ ਬਾਈ, ਕਹਿੰਦਾ ਮੇਰੇ ਕੋਲ, ਕਹਿੰਦਾ ਸਾਡੇ ਪਿੰਡ ਕੋਲ ਇਸਰੂ ਕੋਲ ਵੀ 30-30 ਸਾਲ ਪੁਰਾਣੇ ਦਰਖਤ ਖੜੇ ਆ ਇਹਦੇ ਉਹਦੇ।
ਹੈਗੇ ਉਧਰ ਹੈਗੇ ਇਸ ਨਹੀਂ, ਮੈਂ ਜਾਈ ਗਈ ਉਧਰ ਮੈਂ।
ਹਾਂ ਹੈਗੇ, ਹਾਂ। ਤਾਂ ਤੈਨੂੰ ਕਿਆ ਪਤਾ, ਨਾਲੇ ਕਹਿੰਦੀ ਮੈਨੂੰ ਅਰਜਨ ਦਾ ਪਤਾ ਨਹੀਂ।
ਦਰਖਤ ਭਾਰੀ ਬਹੁਤ ਆ ਉਧਰ ਹੈ ਆ।
ਹਾਂ ਹਾਂ,
ਹਾਂ, ਮੈਂ ਦੇਖਿਆ ਵੀ ਆ, ਗਈ ਆ ਮੈਂ ਉਧਰ ਹੁਣ।
ਫਿਰ ਤੈਨੂੰ ਇਹਦਾ ਫਾਇਦਿਆਂ ਦਾ ਵੀ ਪਤਾ ਹੋਣਾ ਚਾਹੀਦਾ ਤੈਨੂੰ।
ਫਿਰ ਮੈਨੂੰ ਜੇ ਪਤਾ ਹੀ ਨਹੀਂ ਵੀ ਇਹ ਫਾਇਦਾ ਤਾਂ ਪਤਾ ਹੋਗਾ ਜੇ ਹੁਣ ਉਧਰ ਜਿਹੜੇ ਰਹਿੰਦੇ ਵਰਤਦੇ ਮੰਮੀ ਨੇ ਵੀ ਤਾਂ।
ਇਹਨੂੰ ਨਾ ਜਿਹੜਾ ਰੇਤਾ ਦਾ ਝੜਦਾ ਨਾ, ਰੇਤਾ ਖਰਾਬ ਆ ਕੰਮ, ਇਹਨੂੰ ਹੋਰ ਬਰੀਕ ਕਰੋ। ਇਹਦਾ ਬਾਅਦ ਚ ਮੈਨੂੰ ਮਿਹਨਤ ਆਪੇ ਕਰਨੀ ਪੈਣੀ ਹੈ ਯਾਰ।
ਕੋਈ ਗੱਲ ਨੀ, ਜਦ ਪਾਉਂਗਾ ਥੋੜਾ ਜਿਹਾ ਦੋ ਚੀਜ਼ ਤੇ ਮਾੜਾ ਜਿਹਾ ਢੇੜ ਗਿਆ, ਇਹ ਤਾਂ ਸੁੱਕੇ ਤੇ ਹੋਰ ਹੋ ਜਾਣਾ।
ਨਹੀਂ, ਆਹ ਕਰਦੇ ਨਾਲ ਤਾਂ ਨਹੀਂ ਕੰਮ ਹੋਣਾ ਜੀ।
ਇਹਨੂੰ ਆ ਸੰਦੀਪ ਐਂ ਕਰੋ, ਇਹਨੇ ਦੇਖ, ਇਹਨੂੰ ਉਰੇ ਤੇ ਗੱਬੇ ਤੇ ਐਂ ਪਾੜ ਦੇਣਾ, ਉਰੇ ਤੇ ਲੈ ਕਰ ਦੇਣਾ, ਹੱਥ ਪਰ ਕਰ ਦੇਣਾ, ਮਰਾੜੀ ਕਿਤੇ ਰੋਟੀ ਮੈਨੂੰ ਪਕਾਉਣੀ ਪਵੇ, ਹੋਰ ਪੰਗਾ ਖੜਾ ਹੋ ਜਾਊਗਾ।
ਹਾਂਜੀ, ਲਿਆ ਲਿਆ ਲਿਆ। ਬੱਲੇ, ਅੱਗੇ ਤਾਂ ਅਸੀਂ ਕੀ ਕੰਮ ਕਰਦੇ ਆ।
ਇਹਦੇ ਮੈਂ ਤਾਂ ਕਰਦੇ ਹੀ ਨਹੀਂ ਹੈਗਾ।
ਬਈ ਸਾਰਾ ਕੰਮ ਆਹ ਦੇਖੋ ਹੁਣ ਜੀ, ਇਹ ਕੰਮ ਨਹੀਂ ਕਰਦੇ, ਕੰਮ ਵਧਾਉਂਦੇ।
ਹੁਣ ਜਿਹੜਾ ਆਹ ਟੁੱਟਿਆ ਹੋਇਆ ਵਿੱਚ ਪਾ ਦੇ ਸਰਾਈ।
ਉਹ ਬਰੀਕ ਤਾਂ ਕਰਨਾ, ਇਹਨੇ ਸੁੱਕਣਾ ਤਾਂ ਐ
ਸੁਕਾਉਣਾ ਨੀ, ਇਹ
ਸੁੱਕ ਜਾਣਾ ਬਥੇਰਾ।
ਇਹ।
ਕੋਠੇ ਤੇ ਪਾਉਣਾ ਦਾਤਰ ਤੇ।
ਹਾਂ, ਇਹ ਸੁੱਕਣਾ ਪਾਉਣਾ ਤੁਸੀਂ।
ਮੇਰੇ ਘਰ ਵਾਲੇ ਦੇ ਤੁਸੀਂ ਡਾਇਲੋਗ ਨਹੀਂ ਸਮਝਦੇ, ਇੰਨਾ ਮੇਰਾ ਘਰ ਵਾਲਾ ਕੰਮ ਕਰਦਾ ਹੈ। ਉਹੀ ਬਸ ਉਹਦੀ ਇਨਸਲਟ ਨਾ ਕਰਿਆ ਕਰੋ ਹਰੇਕ ਵੀਡੀਓ 'ਚ, ਚੰਗਾ ਜਿਹਾ ਨਹੀਂ ਲੱਗਦਾ।
ਕੱਲਾ ਕਰਦਾ ਘਰ ਵਾਲਾ ਕੰਮ, ਮਦਦ ਲੱਗੀ ਆ ਕਰਨ ਜ਼ਿਆਦਾ ਇਹ।
ਪਰ ਮੇਰੀ ਅੱਜ ਸਵੇਰੇ ਲੜਾਈ ਹੋ ਲਈ, ਮੈਂ ਕਿਹਾ ਚੱਲ ਬਾਅਦ 'ਚ ਫੇਰ ਕੱਟ ਲੜਨਾ।
ਨਹੀਂ, ਮੈਂ ਗੱਲ ਸੁਣੋ ਜੀ, ਮੈਂ ਉਹ ਗੱਲ ਲੜਾਈ ਮੈਂ ਨਹੀਂ, ਮੈਂ ਗੱਲ ਕਰਦਾ।
ਆ ਮੈਂ ਰਹਿਣ ਦੋ, ਰਹਿਣ ਦੋ, ਆਪਣੇ 'ਚ ਰਹਿਣੀ ਚਾਹੀਦੀ ਆ ਕੋਈ ਗੱਲ, ਆਪਣੇ 'ਚ ਵੀ ਰਹਿਣੀ ਚਾਹੀਦੀ ਨਾ ਦੀਦੀ।
ਨਹੀਂ ਨਹੀਂ ਨਹੀਂ, ਮੈਂ ਗੱਲ ਕਰ ਨਾ, ਗਲਤੀ ਮੇਰੀ ਹੋਈ ਤਾਂ ਤੁਸੀਂ ਦੱਸ ਦਿਓ, ਜੇ ਇਹਦੀ ਗਲਤੀ ਹੋਈ ਤਾਂ ਇਹਦੀ ਦੱਸ।
ਦੇਖ ਲਾ, ਦੇਖ ਲਾ, ਦੇਖ ਲਿਆ ਹੁਣ, ਦੇਖ ਲਿਆ ਦੀਦੀ, ਮੈਂ ਤਾਂ ਤੁਹਾਨੂੰ ਨਹੀਂ ਦੱਸਿਆ।
ਕੱਲ ਪਰ ਹਾਏ ਰੱਬਾ, ਉਹ ਮੈਂ ਪਾਣੀ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤਾਂ ਹੋਊਗਾ ਹੀ।
ਹਾਂ, ਕੋਈ ਗੱਲ ਨਹੀਂ, ਬਸ ਆਪਣੀ ਨਿਬੜ ਗਈ।
ਕਰਨ ਮੈਂ ਕਰਨਾ, ਇਹਨੇ ਕਿਹਾ ਮੇਰੀ ਅੱਜ ਲੜਾਈ ਹੋਈ, ਮੈਂ ਉਹ ਗੱਲ ਪਰ ਆਉਂਦਾ, ਹੁਣ ਨਹੀਂ ਲੜੂਗੇ।
ਮੈਂ ਕਿਹਾ ਠੀਕ ਹੈ, ਹੁਣ ਲੜਨ ਪਣਾ।
ਕੱਲ ਪ੍ਰਸ਼ਾਦਾ ਛਕਿਆ ਜੀ ਅਸੀਂ ਦੋਹਾਂ ਨੇ 12 ਵਜੇ। ਇਹਨੇ ਇੱਕ ਬਾਟੀ 'ਚ ਸਬਜ਼ੀ ਪਾਈ, ਦੂਈ 'ਚ ਪਾਈ। ਬਾਟੀ ਜਿਹੜੀ ਇਹਨੇ ਲੈਣੀ ਸੀ, ਮੰਨ ਲਓ ਵੀ ਉਹ ਬਾਟੀ ਮੇਰੇ ਮੂਹਰੇ ਆ ਗਈ, ਇਹਨੇ ਚੱਕ ਕੇ ਆਪਣੇ ਮੂਹਰੇ ਕਰ ਲਈ, ਦੂਈ ਬਾਟੀ ਮੇਰੇ ਮੂਹਰੇ ਰੱਖਤੀ। ਥਾਲੀ ਜੀ ਸੀ ਪ੍ਰਸ਼ਾਦਾ ਛਕਿਆ ਨਾ, ਵਧੀਆ ਆਨੰਦ ਮਿਲਿਆ। ਤੇ ਅੱਜ ਪ੍ਰਸ਼ਾਦੇ ਦਾ ਟਾਈਮ ਫੇਰ 12 ਵਜੇ ਮੈਨੂੰ ਕਿਹਾ ਮੈਂ ਪ੍ਰਸ਼ਾਦਾ ਪਾ ਲੈ, ਇਹ ਕਹਿੰਦੀ ਜੇ ਤੁਸੀਂ ਪਾ ਲਓਗੇ ਫੇਰ ਕਿਆ ਦੂੰਗਾ। ਮੈਂ ਚੱਲ ਮੈਂ ਪਾ ਲਿਆਉਂਦਾ ਭਾਈ, ਮੈਂ ਪਾ ਲਿਆ ਪ੍ਰਸ਼ਾਦਾ, ਪਾ ਲਿਆ ਜੀ। ਮੇਰੀ ਥੋੜ੍ਹੀ ਜਿਹੀ ਚੇਂਜ ਹੋਈ ਵੀ ਹੈ, ਮੈਂ ਕਿਹਾ ਵੀ ਮੈਂ ਸਬਜ਼ੀ ਵੱਧ ਖਾਣੀ ਹੈ ਤੇ ਪ੍ਰਸ਼ਾਦਾ ਘੱਟ ਛਕਣਾ। ਮੈਨੂੰ ਕਹਿੰਦੀ ਮੈਂ ਤੁਹਾਡੀ ਦਾਲ 'ਚ ਰੋਟੀ ਖਾਣੀ ਹੈ। ਮੈਂ ਵੀ ਮੇਰੀ ਸਬਜ਼ੀ ਤੂੰ ਐਂ ਕਰ, ਇੱਕ ਕੌਲੀ 'ਚ ਦਾਲ ਅਲੱਗ ਪਾ ਲੈ, ਵੀ ਦਾਲ ਅਲੱਗ ਪਾ ਲੈ। ਮੈਂ ਨਹੀਂ ਖਾਣੀ ਦਾਲ, ਮੈਂ ਤਾਂ ਅਚਾਰ ਨਾਲੇ ਰੋਟੀ ਖਾ ਲੂੰਗੀ। ਮੈਂ ਕਿਹਾ ਇਹਨੂੰ ਕਿਹਾ ਅਚਾਰ ਨਾਲੇ ਰੋਟੀ ਖਾਧੀ, ਇਹਨੇ ਦਾਲ ਨੂੰ ਬੁਰਕੀ ਵੀ ਨਹੀਂ ਲਾਈ। ਇਹਨੇ ਗੁੱਸਾ ਕਰਿਆ ਵੀ ਮੈਨੂੰ ਟੋਕਤਾ ਇਹਨੇ ਵੀ ਹਾਂ ਵੀ ਮੈਂ ਮੇਰੇ ਨਾਲ ਦਾਲ ਨਹੀਂ ਖਾਣੀ ਹੈਗੀ।
ਗੱਲ ਇਹ ਆ,
ਕੱਲ ਜਦ ਖਾਧੀ ਇਹਨੇ ਮੇਰੇ ਮੂਹਰੇ ਤਾਂ ਬਾਟੀ ਚੱਕ ਕੇ ਆਪਣੇ ਮੂਹਰੇ ਰੱਖ ਲਈ।
ਸੁਣ, ਉਹ ਮੈਂ ਹੁਣ ਮੈਂ
ਉਹਦੇ 'ਚ ਕਿਆ ਚੱਕਰ ਦਾ? ਉਹਦੇ 'ਚ ਮੈਂ ਵੀ ਬਹਿ ਜਾਂਦਾ ਮੂੰਹ ਬੁਲਾ ਕੇ ਵੀ ਹਾਂ ਇਹਨੇ ਮੇਰੇ ਮੂਹਰੇ ਤੇ ਕਾਹਤੇ ਬਾਟੀ ਚੱਕ ਲਈ।
ਖੜ ਜੋ ਗੱਲ ਆ, ਮੇਰੀ ਵੀ ਗੱਲ ਸੁਣ ਲਓ।
ਹਾਂ ਚੱਲ,
ਕੱਲ ਵਾਲੀ ਗੱਲ ਦੀਦੀ, ਆਪਣੇ ਆਲੂ ਪਕੌੜਿਆਂ ਦੀ ਸਬਜ਼ੀ ਤੇ ਉਹਦੇ ਵਿੱਚ ਆਲੂ ਪਕੌੜੇ ਜ਼ਿਆਦਾ ਪਾਏ ਤੇ ਇਹ ਆਲੂ ਘੱਟ ਖਾਂਦੇ ਸ਼ੂਗਰ ਕਰਕੇ।
ਹਾਂ
ਜੇ ਮੈਂ ਉਹ ਬਾਟੀ ਚੱਕ ਲਈ ਤੇ ਹੁਣ ਆਹ ਕਿਆ ਹੋ ਗਿਆ? ਬਾਅਦ ਵਿੱਚ ਵੀ ਤਾਂ ਆਪਣੇ ਵਾਲੀ ਚੋਂ ਆਲੂ ਕੱਢ ਕੇ ਮੇਰੇ ਵਾਲੀ ਚ ਪਾਏ ਆ।
ਉਹ ਫਿਰ ਪਾਏ ਤਾਂ ਹੈ ਕਿ ਮੈਂ ਤਾਂ ਗੁੱਸੇ ਹੋਇਆ ਨਹੀਂ, ਮੈਂ ਤਾਂ ਗੁੱਸੇ ਹੋਇਆ ਨਹੀਂ ਹੈਗਾ।
ਦੇਖ ਆ ਬੈਂਡ ਹੈ ਦੇਖ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਦਾਲ ਨਹੀਂ ਵਧੀਆ ਲੱਗਦੀ, ਨਾ ਮੈਨੂੰ ਸਬਜ਼ੀ, ਮੈਂ ਲਾ ਲਾ ਕੇ ਹੀ ਖਾਣੀ, ਪਰ ਮੈਂ ਇੱਕ ਚਮਚਾ ਖਾਣਾ ਨਾ, ਮੈਂ ਤਾਂ ਦੋਏ ਬਾਟੀਆਂ ਖਾਣੀ। ਮੈਂ ਕਿਹਾ ਖਾ ਲਓ, ਮੈਂ ਕੱਲੀ ਖਾ ਲੂੰਗੀ। ਅੱਗੇ ਮੈਂ ਹੁਣ ਦੇਖਿਆ ਹੀ ਨਹੀਂ, ਮੈਂ ਆਪਣੀ ਖਾ ਲਿਆ ਕਰਨੀ।
ਹੁਣ ਇਹਦਾ ਵੀ ਕਰਨ ਵਰਗਾ ਦਿਮਾਗ ਹੁੰਦਾ ਜਾਂਦਾ। ਕੱਲ ਘੀਆ ਛੋਲੇ ਪਾ ਕੇ ਆ ਟੌਪ ਦੀ ਬਣੀ ਹੈ। ਜੈਸਮੀਨ ਆ ਰਹੀ ਥੋੜੀ ਜਿਹੀ ਮਿਸ ਅੰਡਰਸਟੈਂਡ ਹੋ ਗਈ ਨੂਣ ਪਾਉਣ ਚ ਹੈ। ਦਾਲ ਐਨੇ ਭਿਓਈ ਤੀ, ਕਹਿੰਦੀ ਇੱਕ ਚਮਚਾ ਮੈਂ ਪਾਤਾ ਤਾ ਉਹਦੇ ਵਿੱਚ ਜਾਂ ਦਾਲ ਭਿਓਈ ਤੀ। ਉਹ ਤੋਂ ਬਾਅਦ ਜੀ ਜਦ ਸਬਜ਼ੀ ਨੂੰ ਤੜਕਾ ਲਾਇਆ, ਉਹ ਜੈਸਮੀਨ ਨੇ ਬਣਾਈ। ਜੈਸਮੀਨ ਆਏ ਨਾ ਨੱਕ ਜਾ ਕਰੀ ਚੱਲ, ਇਹਦੀ ਉਹ ਖੁਸ਼ਬੂ ਆਏ ਜਿਹੜਾ
ਉਹ ਅੰਦਰ ਖੜਕਾਉਂਦੀ ਆ, ਉਹਨੇ ਦਵਾਈਆਂ ਗੇਰ ਦੇਣੀਆਂ। ਮੈਂ
ਹਾਂ ਚੱਲ ਫਿਰ।
ਜਾਈ ਮੰਮੀ ਉਧਰ ਨੂੰ,
ਤੁਹਾਨੂੰ ਉਹ ਕਹਿਨੀ ਆ।
ਹਾਂ ਮਹਾ ਕਿਤੇ ਤੈਨੂੰ
ਮੰਮੀ ਜਾਈ ਉਧਰ।
ਨਹੀਂ, ਇਹਦੀ ਖੁਸ਼ਬੂ ਤਾਂ
ਇਹਦੀ ਖੁਸ਼ਬੂ ਆਉ।
ਮੰਮੀ ਦੀ ਦਵਾਈ ਆ।
ਆਉਂਦੀ ਆ, ਇਹਦੀ ਮੁਸਕ ਨਹੀਂ ਆਉਂਦੀ, ਇਹਦੀ ਖੁਸ਼ਬੂ ਆਉਂਦੀ ਆ।
ਇਹਨਾਂ ਦੀ ਦੋਹਾਂ ਦੀ ਮਿਸ ਅੰਡਰਸਟੈਂਡਿੰਗ ਹੋ ਗਈ ਵੀ ਨੂਣ ਵੱਧ ਗਿਆ ਸਬਜ਼ੀ 'ਚ।
ਨਹੀਂ, ਇੱਧਰ ਲੰਘ ਜਾ। ਕੋਈ ਕੋਈ ਨਾ
ਉਧਰ ਨੂੰ ਲੰਘ ਜਾ ਮੈਂ ਪਿੱਛੇ ਨੂੰ।
ਡਰ ਪੈ ਗਿਆ ਮੈਨੂੰ ਵੀ ਕਿਵੇਂ ਠੀਕ ਹੈ ਨਾ।
ਐਨੇ ਉਸ ਤੋਂ ਬਾਅਦ ਜੀ ਦਾਲ ਬਣਾ ਲਈ। ਦੋ ਦੋ ਸਬਜ਼ੀਆਂ ਬਣਾ ਕੇ ਜੀ ਇਹਨਾਂ ਤੇ ਦੂਏ ਦਿਨ ਜੇ ਉਹ ਨੱਕ ਬੁੱਲ ਪਰ ਨਾ ਚੜੇ, ਮੈਨੂੰ ਦਾਲ ਨਹੀਂ ਸਵਾਦ ਲੱਗਦੀ, ਮੈਨੂੰ ਆਹ ਨਹੀਂ ਸਵਾਦ ਲੱਗਦਾ।
ਲੋ
ਫਿਰ ਹੁਣ ਦੱਸ ਬਿਕਰਮ ਸਿੰਘ ਕਿਆ ਕਰੇ?
ਬਈ, ਕਈ ਵਾਰ ਨਹੀਂ ਜੀ ਕਰਦਾ, ਜ਼ਰੂਰੀ ਤਾਂ ਨਹੀਂ ਕਿ ਜ਼ਬਰਦਸਤੀ ਖਾਊਗਾ ਬੰਦਾ।
ਹੁਣ ਜ਼ਬਰਦਸਤੀ ਤੇ ਤੈਂ ਕਿਹਾ ਮੈਂ ਭਾਬੀ
ਏ ਭਾਈ, ਆਂਟੀ ਤਾਂ ਤੋੜ ਦੇਣਾ ਸਾਡਾ ਕੈਰਮ ਬੋਰਡ।
ਸੁੱਕਾ ਇਹ ਇਹਦੇ ਨਾਲ।
ਸੁੱਕਾ ਫਿਰ ਇਹਨੂੰ ਐਂ ਟੁੱਟ ਜਾਣਾ, ਉਹਨੇ ਪਿਆਰ ਨਾਲ ਛੱਡ ਦੇ ਉਹਨੂੰ। ਤੂੰ ਤਾਂ ਵੀਡੀਓ ਦੇ ਵਿੱਚ ਖੜ ਖੜੇ ਸੁਣੀ ਜਾਣਾ, ਜਿਹੜਾ ਮੈਂ ਬੋਲਦਾ ਤਾਂ ਖਤਮ ਹੈ।
ਦੀਦੀ ਦੇਖ ਲੈ ਹੁਣ, ਗਲਤੀ ਕਿਹਦੀ ਆ?
ਇਹ ਪਿਆਜ਼ ਪਾਉਂਦਾ ਇਹ
ਮੇਰੀ ਗਲਤੀ ਆ? ਇੱਕ ਵਾਰ ਦੱਸੀ, ਗਲਤੀ ਕਿਹਦੀ ਆ?
ਪਹਿਲਾਂ ਤੁਸੀਂ ਹੱਥਾਂ ਨਾਲ ਜਿੰਨਾ ਕੁ ਚੱਲਦਾ ਉਹਨਾਂ ਕੁ ਛਿੱਲ ਲਓ, ਆਪਾਂ ਬਾਅਦ 'ਚ।
ਗਲਤੀ ਕਿਹਦੀ ਆ?
ਗਲਤੀ ਕੱਢ ਦੋ ਜੱਜ ਸਾਹਿਬ, ਛੇਤੀ ਦੱਸ ਦਿਓ।
ਮੈਂ ਕੱਲ ਕੌਲੀ ਤਾਂ ਚੱਕੀ, ਉਹਦੇ ਵਿੱਚ ਆਲੂ ਥੋੜੇ ਜ਼ਿਆਦਾ ਸੀ।
ਹਾਂ ਦੱਸ ਦੋ ਫਿਰ।
ਹਾਂ।
ਵੀ ਇਹਨਾਂ ਨੇ ਫੇਰ ਮੇਰੇ ਵਾਲੀ ਕੌਲੀ ਚ ਆਲੂ ਪਾਤੇ, ਇਹ ਚ ਮੇਰੀ ਕੋਈ ਗਲਤੀ ਆ?
ਤੁਸੀਂ ਆਪਣੀ ਗੱਲ ਨਹੀਂ ਨਾ ਸਮਝਾਈ ਉਸੇ ਟਾਈਮ ਕਹਿੰਦੇ।
ਮੈਨੂੰ ਆਪਣੀ ਨੂੰ ਪਤਾ।
ਮੈਂ ਕਹੀ ਨਹੀਂ ਯਾਰ, ਮੈਂ ਗੱਲੇ ਨਹੀਂ ਕਰੀ। ਚੱਕ ਕੇ ਇਹਨੇ ਖਾ ਲਈ, ਖਾ ਲਈ, ਕਿਤੇ ਨਹੀਂ ਮੇਰਾ ਰਹਿਦਾ ਕੁਛ ਵੰਡਿਆ ਹੋਇਆ
ਹਾਂ, ਖਾ ਲਈ। ਹਾਂ, ਇਹ ਗੱਲ ਤਾਂ ਹੈਗੀ ਹੈ।
ਨਹੀਂ, ਇੱਕ ਮਿੰਟ, ਪਹਿਲਾਂ ਇਹ ਗੱਲ, ਇਹ ਆ ਤਾਂ ਦੋਨੇ ਜਣੇ ਇਕੱਠੇ ਰੋਟੀ ਨਾ ਖਾਓ, ਠੀਕ ਆ?
ਬਸ ਗੱਲ ਖਤਮ।
ਜੇ ਖਾਣ ਵੀ ਲੱਗ ਗਏ ਫਿਰ ਤੋਰਾ ਮੇਰਾ ਕਿਆ, ਫਿਰ
ਹੂੰ।
ਹੈ ਹੀ ਨਹੀਂ।
ਖਾ ਲਓ, ਹੈ ਨਾ, ਕੋਈ ਗੱਲ ਨਹੀਂ।
ਹਾਂ, ਇਹਨਾਂ ਨੇ ਪਤਾ ਕਿਆ ਕਰਿਆ? ਸਬਜ਼ੀਆਂ ਪਾ ਲਈਆਂ। ਚੱਲ ਮੈਂ ਬਾਹਰ ਕੱਪੜੇ ਸੁੱਕਣੇ ਪਾਉਣ ਚਲੀ ਗਈ, ਮੈਂ ਨਹੀਂ ਪਾਉਣੀ ਤੇ ਰੋਟੀ, ਠੀਕ ਹੈ। ਚੱਲ ਵੀ ਮੈਂ ਸਭ ਕੱਪੜੇ ਸੁੱਕਣੇ ਪਾਉਣ, ਮੀਂਹ ਜਾਣੀ ਤੇ ਪੈਂਦਾ ਸਵੇਰੇ, ਉਹਦੇ ਕਰਕੇ ਆਪਾਂ ਕੱਪੜੇ ਫੋਲੇ ਨਹੀਂ ਤੇ। ਚੱਲ ਇੰਨੇ ਨੂੰ ਇਹਨਾਂ ਨੇ ਪਾ ਲਈ। ਇਹ ਕਹਿੰਦੇ ਜੀ ਮੇਰਾ ਚੂਰਾ ਪਾਇਆ ਹੋਇਆ ਦਾਲ 'ਚ, ਜੇ ਉਹ ਮੈਂ ਇੱਕ ਚਮਚਾ ਖਾ ਲੈਂਦੀ ਕਿਆ ਕਰ ਜਾਂਦਾ। ਹੁਣ ਇਹ ਗੱਲ ਆਈ ਆ, ਗੱਲ ਅਸਲੀ ਇਹ ਆ,
ਨਹੀਂ ਹੈਗੀ ਆ।
ਮੈਂ ਇੱਕ
ਗੱਲ ਦਾਲ ਦੀ ਨਹੀਂ ਹੈਗੀ।
ਹੁਣ ਪਹਿਲਾਂ ਮੇਰੀ ਗੱਲ ਸੁਣ, ਜਦੋਂ ਫਿਰ
ਮੇਰੀ ਗੱਲ ਇੱਕ ਮਿੰਟ, ਉਹ ਮੇਰੀ ਗੱਲ ਵੀ ਪੂਰੀ ਹੋਣੀ। ਕੱਲ ਜਦ ਮੈਂ ਚੂਰਾ ਬਣਾਇਆ ਜੀ, ਰੋਟੀ ਖਾਣ ਤੇ ਪਹਿਲਾਂ ਬਣਾ ਦੇਣਾ, ਮੈਂ ਵੀ ਆਲੂਆਂ ਦੀ ਸਬਜ਼ੀ ਬਣੀ ਵੀ ਚੱਲ ਵੀ ਆਲੂ ਹੁੰਦੇ ਉਹਦੇ ਚ ਸ਼ੂਗਰ ਤੁਹਾਨੂੰ ਪਤਾ ਵੀ ਥੋੜੀ ਬਹੁਤੀ ਮੇਨਟੇਨ ਕਰਨ ਵਾਸਤੇ ਮੂੰਹ ਬੰਨਣਾ ਪੈਣਾ।
ਫਿਰ ਮੈਂ ਖਾਦਾ ਤਾਂ,
ਮੈਂ ਬੜੀਆਂ ਦਾ ਚੂਰਾ ਬਣਾ ਲਿਆ ਜੀ, ਇਹਨੇ ਬੁਰਕੀ ਲਾਈ, ਨੂਨ ਤਾਂ ਹੈ ਨਹੀਂ ਵਿੱਚ।
ਫਿਰ ਮੈਂ ਖਾ ਵੀ
ਚਲੋ।
ਮੈਂ ਹੁਣ ਦੱਸ ਜ਼ਿਆਦਾ ਇਹਨੂੰ ਕੱਲ ਨਹੀਂ ਸਾਲਾ ਸਵਾਦ ਲੱਗਿਆ, ਅੱਜ ਕਿਆ ਉਹਨੂੰ ਚੱਟਣਾ ਪੈ ਗਿਆ ਤੈਨੂੰ ਵੀ ਅੱਜ ਚੱਟਣਾ ਚਾਹੀਦਾ ਤੈਨੂੰ।
ਨਹੀਂ, ਮਾਸੀ ਕਹਿੰਦੀ ਵੀ ਤੀ, ਆਂਟੀ ਮਾਸੀ ਕਹਿੰਦੀ ਵੀ ਤੀ ਵੀ ਵਿੱਕੀ ਚਾਚਾ ਹੁਣ ਬੇਸਵਾਦਾ ਜਿਹਾ ਬਣਾਉਣ ਲੱਗ ਗਿਆ।
ਨਹੀਂ, ਫਿਰ ਮੈਂ ਖਾ ਵੀ ਲਿਆ ਤਾਂ।
ਅੱਛਾ, ਖਾ ਲਿਆ ਤਾਂ ਹੈ।
ਹਾਂ ਖਾਦਾ ਹੈਗਾ ਤੇ ਨਹੀਂ ਇਹੋ ਜਿਹੀ ਗੱਲ ਨਹੀਂ ਖਾਦਾ। ਇਹਨੇ ਕੱਲ ਮੈਂ ਨੱਕ ਬੁੱਲ ਜਾਂ ਮਾਰਤਾ, ਮੈंने ਅੱਜ ਵੀ ਕਹਿ ਦੇਣਾ ਮੇਰਾ ਵੀ ਸਵਾਦ ਖਤਮ ਹੋ ਜਾਣਾ।
ਆ ਫਿਰ
ਨਹੀਂ ਪਤਾ
ਜਿੱਥੇ ਮੈਂ ਆਪਣਾ ਮਨ ਟਿਕਾਉਣਾ ਚਾਹੁੰਦਾ, ਜੇ ਦੋ ਬੰਦੇ ਟੋਕੀ ਜਾਣ, ਮੇਰੇ ਮਨ ਉੱਥੇ ਟਿਕਣਾ ਹੀ ਨਹੀਂ ਹੈਗਾ।
ਚੱਲ ਹਾਂ, ਦੋਹੇ ਆਪਣੀ ਜਗ੍ਹਾ ਸਹੀ ਆ, ਕਿਸੇ ਨੂੰ ਗਲਤ ਨਹੀਂ ਕਹਿ ਸਕਦੇ।
ਨਹੀਂ, ਇੱਕ ਗੱਲ
ਕਿਸੇ ਨੂੰ ਕੁਝ ਨਹੀਂ ਕਹਿਣਾ ਹੈਗਾ।
ਹੂੰ।
ਹੋਰ ਆ, ਪਤਾ ਕਿ ਹੁਣ ਮਤਲਬ ਮੇਰੇ ਜੋ ਮਨ ਵਿੱਚ ਸਵਾਲ ਉੱਠ ਰਿਹਾ, ਬਸ ਮੇਰੇ ਮਨ 'ਚ ਇਹੀ ਸਵਾਲ ਉੱਠ ਰਿਹਾ ਵੀ ਜਿਵੇਂ ਮਰਜ਼ੀ ਆ ਪ੍ਰਸ਼ਾਦਾ ਆਪਾਂ ਖਾਣੇ ਲੱਗੇ ਲੜਨਾ ਕਾਤੇ
ਲੜੇ ਆ ਇਹ ਮੇਰੇ ਨਾਲ, ਲੜੇ ਆ।
ਨਾ ਲੜੇ ਲੜੇ।
ਮਾਸੀ, ਇਹ ਮਾਸੀ ਮੇਰੀ
ਪ੍ਰਸ਼ਾਦਾ ਖਾਣ ਲੱਗੇ ਲੜੋ ਨਾ।
ਮੈਂ ਆਪਣੀ ਰੋਟੀ ਰੱਖਣ ਲੱਗੀ ਸੀ, ਕਹਿੰਦਾ ਪਹਿਲਾਂ ਤਾਂ ਆਪਣੀ ਦਾਲ ਪਾ ਲਾ, ਰੋਟੀ ਨਹੀਂ ਮੇਰੀ ਰੱਖਣ ਦਿੱਤੀ ਪਲੇਟ 'ਚ।
ਗੱਲ,
ਫਿਰ ਮੈਂ ਆਪਣਾ, ਮੈਂ ਕਿਹਾ ਭਾਈ ਆਪਣੀ ਖਾ ਲੂੰਗੀ, ਮੈਂ ਜਦ ਮਰਜ਼ੀ ਖਾ ਲਾਂ।
ਮਾਸੀ ਮੇਰੇ, ਮਾਸੀ ਜਦ ਮੇਰੇ ਪਾਪਾ ਰੋਟੀ ਖਾਂਦੇ ਮੰਮੀ ਦੇ ਨਾਲ ਬੈਠ ਕੇ ਚੂੰ ਵੀ ਨਹੀਂ ਹੁੰਦੀ, ਤੁਸੀਂ ਦੋਵੇਂ ਦਿਖਾਉਂਦੇ ਵੀ ਅਸੀਂ ਖਾਣ ਲੱਗੇ ਆ।
ਮੈਂ ਨਹੀਂ ਕਰਦੀ, ਉਹ ਪਾਪਾ ਨਹੀਂ ਕਰਦਾ ਚੂਚਾ।
ਮੈਂ ਨਾ ਤੈਂ ਝੂਠ ਮੰਨਣਾ ਨਾ, ਮੈਨੂੰ ਇਹ ਹੁੰਦਾ ਕੋਈ ਗੱਲ ਨਹੀਂ ਵੀ ਇਹ ਜਿਹੜਾ ਕੁਝ ਖਾਂਦੇ ਇਹਨਾਂ ਨੂੰ ਖਾ ਲੈਣ ਕੋਈ ਨੀ। ਮੈਨੂੰ ਮਿਲੇ ਨਾ ਮਿਲੇ ਚੀਜ਼, ਮੈਂ ਕਦੇ ਅੱਜ ਤੱਕ ਫੀਲ ਹੋਣ ਦਿੱਤਾ ਵੀ ਕੋਈ ਗੱਲ ਨਹੀਂ।
ਭਾਬੀ ਤਾਂ ਵਿਚਾਰੀ ਸਮਝਦੀ। ਹਾਂ
ਇੱਥੇ ਹੁੰਦਾ ਕਰ ਚਾਹੇ ਕਈ ਵਾਰ ਪਰਖ ਕੇ ਦੇਖ ਲਿਓ, ਮੈਨੂੰ ਕੋਈ ਇੰਨਾ ਉਹ ਨਹੀਂ ਹੁੰਦਾ ਹੈਗਾ ਵੀ ਨਾ।
ਇਹ ਗੱਲ ਤਾਂ ਹੈਗੀ ਆ।
ਓ ਯਾਰ, ਮੈਂ ਕਿਹੜਾ ਸਾਰੀ ਦਾਲ ਸਬਜ਼ੀ ਖਾਣੀ ਸੀ, ਇੱਕ ਲਾ ਕੇ ਖਾਣੀ ਸੀ ਬੁਰਕੀ।
ਤੇਰੇ ਵੀਰ ਜੀ ਦੀ ਪਤਾ ਕਹੀ ਜੀ ਆਦਤ ਆ, ਰੋਟੀ ਖਾਂਦੇ ਆਪਾਂ ਨੇ ਐਂ ਕਹਿਤਾ ਨਾ ਵੀ ਹਾਏ ਲੈ ਆਹ ਕਿਆ ਹੋਏ, ਉਹ ਪਤਾ ਕਿ ਜੋਰ ਤੇ ਕਰਾਂ ਨਹੀਂ ਖਾ ਲੈਣੀ। ਉਹ ਜਦ ਹੁਣ ਸਾਡੇ ਮਨ ਵਿੱਚ ਇਹ ਡਰ ਆ ਵੀ ਇਹਨੇ ਸਾਡੀ ਵੀ ਖਾ ਲੈਣੀ ਆ।
ਹਾਂ,
ਹੁਣ ਉਲਟਾ ਕੰਮ ਹੋ ਗਿਆ।
ਉਹ ਤਾਂ ਖਾ ਹੀ ਲਈ ਤੇ ਉਦੋਂ ਡਾਊਨ ਸਾਹਿਬ।
ਹਾਂ, ਵੀ ਇਹਨੇ ਸਾਡੀ ਵੀ ਖਾ ਲੈਣੀ ਆ, ਅਸੀਂ ਲੜਦੇ ਰਹਿ ਜਾਂਦੇ, ਉਹ ਸਾਡੀ ਉਹ ਖਾ ਜਾਂਦੇ।
ਇੱਧਰ ਵੀ ਪੁੱਛ ਲਓ ਭਾਬੀ ਨੇ।
ਤੁਸੀਂ ਮੇਰੀ ਗੱਲ ਨਹੀਂ ਸਮਝੇ ਵੀ ਗੱਲ ਹੋਈ ਕੀ। ਮੈਂ ਖਾਣ ਪੀਣ ਪਿੱਛੇ ਨਹੀਂ ਇਹਨੂੰ ਰੋਕਦੀ ਵੀ ਤੂੰ ਖਾ ਗਿਆ ਮੈਂ ਨਹੀਂ ਖਾਧਾ ਏ, ਉਹ ਗੱਲ ਪਿੱਛੇ ਨਹੀਂ ਗੱਲ ਹੋਈ।
ਹਾਂ
ਗੱਲ ਇਹ ਹੋਈ ਹੈ ਵੀ ਮੈਂ ਲਾ ਕੇ ਖਾਣੀ ਤੇ ਇਹਨੇ ਮੈਨੂੰ ਉਹ ਵੀ ਆਪਣੇ ਨਾਲ ਨਹੀਂ ਖਾਣ ਦਿੱਤੀ। ਇੱਕ ਲਾ ਕੇ ਬੁਰਕੀ ਵੀ ਹੁੰਦੀ ਆ।
ਚੱਲ ਕੋਈ ਨਾ, ਜੇ ਤਾਂ ਆਪਣੀ ਕੌਲੀ ਚ ਵੀ ਖਾ ਲਈ।
ਮੈਂ ਬੁਲਾਣਾ ਮੈਨੂੰ ਚੁੱਪ ਆ।
ਹਾਂ ਨਹੀਂ, ਚਾਚੇ ਨੂੰ ਆਇਆ ਹੈ, ਚਾਚੇ ਨੂੰ ਆਏ ਹੋਏ ਹੁਣ ਮੈਂ ਨਹੀਂ ਕੱਲ ਇਹਦੀ ਗੱਲ ਦਾ ਗੁੱਸਾ ਕਰਿਆ, ਇਹ ਮੇਰੀ ਦੀ ਵੀ ਨਹੀਂ ਕਰੂਗੀ।
ਗੱਲ ਬਣਾਈ ਇਹਨਾਂ ਨੇ ਹੈ, ਮੈਂ ਨਹੀਂ ਬਣਾਈ।
ਹਾਂ
ਹਾਂ, ਬੱਲੇ ਬੱਲੇ ਬੱਲੇ,
ਚਾਚੇ ਨੂੰ ਇਹ ਫੀਲ ਹੋਈ ਹੋਣੀ ਹੈ, ਪਰ ਮਾਸੀ ਨੇ ਗੁੱਸਾ ਕਰ ਲਿਆ।
ਆਈ ਜੈਸਮੀਨ ਮੇਰੀ ਫੀਲਿੰਗਾਂ ਸਮਝਦੀ ਆ, ਮੇਰੀਆਂ ਫੀਲਿੰਗਾਂ ਸਮਝਦੇ ਆ ਤੇ ਹੱਥ 'ਚ ਕਰਜ਼ਾ
ਮੇਰਾ ਤੜਕਾ ਜੋ
ਨਹੀਂ, ਆਪਾਂ ਪ੍ਰਸ਼ਾਦੇ ਪਿੱਛੇ ਲੜਦੇ ਨਹੀਂ ਚੰਗੇ।
ਕੋਈ ਪੰਗਾ ਨਾ ਹੋ ਜਾਵੇ ਖੜਾ।
ਚੰਗੇ ਨਹੀਂ ਲੱਗਦੇ,
ਉਹ ਲੜੇ ਤਾਂ ਨਹੀਂ, ਲੜਿਆ ਕੌਣ ਆ?
ਬਸ ਫਿਰ ਕਿਉਂ ਉਹ ਕਰਨਾ।
ਗੱਲ ਹੈ ਵੈਸੇ ਕਰਦੇ
ਉਹ ਲੜਿਆ ਕਿਹੜਾ ਉੱਥੇ ਲੜ ਕੇ?
ਆ। ਨਹੀਂ ਤੁਸੀਂ ਆਂਟੀ, ਤੁਸੀਂ ਵੀ ਆਪਣਾ ਕਿੱਸਾ ਦੱਸ ਦਿਓ, ਤੁਸੀਂ ਅੰਕਲ ਨਾਲ ਰੋਟੀ ਖਾਂਦੇ ਤੁਹਾਡਾ ਕੀ ਹੁੰਦਾ?
ਨਹੀਂ, ਸਾਰੀ ਸਾਰੀ ਗੱਲ ਚਾਚੇ ਦੇ ਵੱਲ ਕਰਤੀ, ਹੁਣ ਕਹਿੰਦੀ ਚਾਚੇ ਨਾਲ ਕੋਈ ਕਾਸਤ ਨਹੀਂ।
ਹੈ।
ਚਾ
ਮੈਨੂੰ ਪਤਾ ਤੇਰਾ ਵੀ ਤੂੰ ਤਾਂ ਸਾਰੇ ਸਾਰੇ ਇਹਦੀ ਸਾਈਡ ਹੁੰਦੀ ਰਹਿਣੀ ਹੁੰਦੀ ਹੈ, ਤਾਂ ਹੀ ਤਾਂ ਤੈਨੂੰ ਮੈਂ ਗੱਲ ਨਹੀਂ ਦੱਸੀ।
ਇਹ ਗੱਲ ਦੱਸਣ ਵਾਲੀ ਵੀ ਨਹੀਂ ਸੀ।
ਉਹ ਗੱਲ ਹੈ ਕਿ ਧੀਏ
ਮੈਂ ਤਾਂ ਕਰੀ ਵੀ ਨਹੀਂ, ਮੈਂ ਆਪ ਚੁੱਪ ਹਾਂ।
ਬਸ ਫੇਰ ਛੱਡੋ।
ਗੱਲ ਹੈ ਕੀ ਸੀ
ਚੁੱਪ ਵੀ ਕਹਿਣ ਹੁੰਦੇ ਗੱਲ ਤਾਂ ਇਹ ਹੈ।
ਓ ਭਾਈ ਬਸ ਕਰੋ, ਹਰੀ ਵਾਲੀ ਆਂਟੀ ਦੱਸੂਗੀ ਜਦ ਅੰਕਲ ਨਾਲ ਖਾਂਦੀ ਹੁੰਦੀ ਇਹਨਾਂ ਨਾਲ ਕਿਆ ਬੀਤਦਾ।
ਮੈਨੂੰ ਇਹਨਾਂ ਦੇ ਪਤਾ ਹੈ ਨਹੀਂ।
ਆਇਆ ਦਾ ਭਾਗਾ ਭਰਿਆ ਦਿਨ ਆਏ ਨਹੀਂ ਕਦੇ।
ਆ ਸਾਡਾ ਸੱਚੀ ਗੱਲ ਆ।
ਹਾਂ
ਨਾ ਮੈਂ ਨਹੀਂ ਛੱਡਣਾ ਖਾਈ ਰੋਟੀ।
ਉਹ ਖਾਣ ਵਾਲੇ ਟਾਈਮ ਉਹ ਸ਼ਕਤੀ ਵਾਟਰ ਲੱਗਿਆ ਵਾ ਹੁੰਦਾ ਗਾ ਉਧਰ
ਉਹ ਹਾਂ, ਉਹ ਤਾਂ ਸ਼ਕਤੀਮਾਨ ਬਣਿਆ ਹੁੰਦਾ।
ਸ਼ਕਤੀਮਾਨ ਬਣੇ ਮੈਂ ਬੰਦੇ।
ਇਹ ਆਪਣਾ ਵਿਚਾਰੀ ਉਹ ਬੜਾ ਸ਼ਕਤੀ ਬੈਟਰ ਕਰ ਲੈਂਦਾ, ਪ੍ਰਸ਼ਾਦੇ ਨੂੰ ਲੰਗਰ ਸਮਝਤੇ ਖਾ ਲੈਂਦੇ ਆ, ਫਰਕ ਇੰਨਾ ਕਾ
ਉਧਰ। ਹਾਂ, ਉਹ ਚੱਲ ਮਹਾਰਾਜ ਦੋ ਟਾਈਮ ਦਈ ਜਾਵੇ,
ਵੀ ਮੈਂ ਲੰਗਰ ਛਕ ਲਿਆ।
ਬਸ।
ਪਤਾ ਕਿਆ ਗੱਲ ਆ, ਪਤਾ ਕਿਆ ਗੱਲ ਆ, ਜੇ ਆਪਾਂ ਇੱਕ ਦਿਨ ਨੂਨ ਨਾ ਖਾਵਾਂਗੇ, ਪਰਮਾਤਮਾ ਦੂਏ ਡੰਗ ਤਾਂ ਦਊਗਾ ਹੀ।
ਐਨੇ ਹੀ ਬਹੁਤ ਆ। ਹਾਂ ਹਾਂ
ਹਾਂ
ਹਾਂ,
ਠੀਕ ਨਹੀਂ ਗੱਲ?
ਹਾਂ, ਸਹੀ ਗੱਲ ਆ।
ਇਹ ਹੈ ਲੱਖ ਰੁਪਏ ਦੀ ਗੱਲ। ਉਹਦਾ ਸ਼ੁਕਰੀਆ ਕਰਨਾ ਨਾ ਭੁੱਲੋ ਬਸ, ਜੇ ਉਹਦਾ ਸ਼ੁਕਰੀਆ ਕਰਨਾ।
ਹਾਂ ਬਸ। ਮੈਂ ਦੇਖ, ਮੈਂ ਮੇਰੀ ਆਦਤ ਇਹ ਆ, ਮੈਂ ਉਹਦੇ ਜੋਗੀ ਜੇ ਸਬਜ਼ੀ ਵੀ ਨਹੀਂ ਹੋਊਗੀ, ਮੈਂ ਉਹਦੇ ਜੋਗੀ ਵੀ ਚੱਲ ਕਿਸੇ ਤੇ ਕੋਈ ਲਿਆ ਦੂੰਗੀ ਵੀ ਆਰੋ ਵੀ ਕਰ ਲੂੰਗੀ, ਪਰ ਮੈਂ
ਹਾਂ
ਹਾਂ
ਆਪਣੇ ਜੇ ਚਾਰ ਨਾ ਖਾ ਲਵਾਂ ਜਾਂ ਨੂਨ ਨਾ ਖਾ ਲਵਾਂ ਰੋਟੀ, ਮੈਨੂੰ ਨਹੀਂ।
ਹਾਂ, ਉਹ ਹੈ, ਇਹ ਗੱਲ ਪੱਕੀ ਹੈ ਤੁਹਾਡੀ, ਮੈਨੂੰ ਖੁਦ ਤੁਹਾਡੇ ਪਰ ਫੀਲ ਆ।
ਹਾਂ, ਮੈਨੂੰ ਨਹੀਂ ਕਦੇ। ਹਾਂ,
ਆਏ ਹਾਏ, ਟਾ ਟਾ ਟਾ।
ਪਰ ਨਹੀਂ, ਮੈਨੂੰ ਪਤਾ ਹੈ ਨਾ ਵੀ ਬੰਦਾ ਕਿਹਾ ਜਾ।
ਉਹ ਪਤਾ ਕਿਆ ਗੱਲ ਆ, ਉਹ ਸਬਜ਼ੀ ਨਾਲ
ਔਰ ਮੇਰਾ ਇਹਨੂੰ ਪਤਾ ਵੀ ਮੈਂ ਵਿਕੀ ਦੀ ਵੀ ਖੋ ਕੇ ਖਾ ਲੈਂਦੀ ਆ।
ਮੈਨੂੰ ਪਤਾ ਹੈ ਵੀ ਤੂੰ ਆਪਣੀ ਚੀਜ਼ ਦੇਣੀ ਨਹੀਂ ਚਾਹੁੰਦੀ, ਅਸੀਂ ਵੀ ਖਾ ਲੂੰਗੀ।
ਹਾਂ, ਹੋਰ।
ਉਹ ਨਹੀਂ, ਹੁਣ ਤੁਸੀਂ ਮੈਨੂੰ
ਇਹ ਉਹ ਪਤਾ ਕਿਆ ਗੱਲ ਆ ਵਿਕੀ, ਉਹ ਸਬਜ਼ੀ ਬਗੈਰ ਖਾਂਦਾ ਨਹੀਂ ਹੈਗਾ, ਮੈਂ ਤਾਂ ਨੂਨ ਧਰ ਕੇ ਵੀ ਖਾ ਲੈਂਦੀ।
ਹਾਂ।
ਉਹ ਤਾਂ ਹੈ, ਹੁੰਦਾ ਬੰਦੇ ਦਾ ਆਪਣਾ ਆਪਣਾ, ਸਾਰਿਆਂ ਦਾ ਹੁੰਦਾ।
ਉਹ ਨਹੀਂ ਚਾਚਾ ਜੀ, ਹੁਣ ਮਾੜੇ ਜਿਹੇ ਤੇ ਯੂਜ਼ਸ ਤਾਂ ਦੱਸ ਦਿਓ ਕਿੱਥੇ ਕਿੱਥੇ ਵਰਤੀ ਜਾਂਦੀ ਹੈ ਅਰਜਣਾ ਹੈ।
ਇਹ ਦੇਖ, ਤੁਹਾਡੀ ਹੁਣ ਚਾਹ ਪੱਤੀ ਲਿਆਉਣੀ ਕਰ ਦੇਣੀ ਬੰਦ।
ਹੂੰ।
ਇਹੋ ਜਿਹੇ ਨਾ ਦੋ ਤਿੰਨ ਪੀਸ ਆਪਣੇ ਚਾਹ ਦੇ ਵਿੱਚ ਉਬਾਲੇ, ਮਿੱਠਾ ਪਾਇਆ ਆਪਣਾ, ਚਾਹ ਪੀਓ ਇਹਦੀ।
ਹੂੰ ਹੂੰ। ਚਾਹ ਪੱਤੀ ਉਹ ਮੰਨ ਲਓ ਇਹ।
ਇਹ ਚਾਹ ਪੱਤੀ ਦਾ ਕੰਮ ਲਓ ਇੱਥੇ।
ਹੂੰ।
ਦੂਸਰੀ ਗੱਲ ਆ, ਇਹਨੂੰ ਚਾਹੇ ਐਨ ਸੁਕਾ ਕੇ ਪਾਊਡਰ ਬਣਾ ਕੇ ਇੱਕ ਚਮਚਾ ਖਾ ਲਓ, ਖੂਨ ਪਤਲਾ, ਦਿਲ ਦਾ ਰੋਗ ਕੋਈ ਵੀ ਨਹੀਂ, ਨੇੜੇ ਤੇੜੇ ਨਾ ਕੋਈ ਬਲੋਕੇਜ, ਕੁਛ ਨਹੀਂ।
ਓਕੇ। ਹੂੰ। ਠੀਕ ਆ ਜੀ।
ਹਾਲਾ ਇੱਥੇ ਤੱਕ ਵੀ ਇਹਦਾ ਰਿਜ਼ਲਟ ਆ ਵੀ ਸ਼ੂਗਰ ਵੀ ਠੀਕ ਕਰ ਦਿੰਦਾ ਹੈ।
ਹਾਂ।
ਹੈਂ, ਬਾਕੀ ਗੱਲ ਜੇ ਇੱਥੇ ਤੇ ਪੋਜ਼ਿਟਿਵਿਟੀ ਆ ਤਾਂ ਜੇ ਬੰਦਾ ਪੋਜ਼ਿਟਿਵ ਸੋਚ ਰੱਖ ਕੇ ਇਹਨੂੰ ਖਾਊਗਾ ਪੀਊਗਾ ਤਾਂ ਸਾਰਾ ਕੁਝ ਸਹੀ ਹੈ।
ਹਾਂ, ਵੀ ਮੈਂ ਠੀਕ ਹੋ ਜਾਣਾ ਫਿਰ।
ਜੇ ਨੈਗੇਟਿਵ ਹੈ ਫਿਰ ਤਾਂ ਚਾਹੇ ਦਵਾਈਆਂ ਡਾਕਟਰਾਂ ਤੇ ਇਲਾਜ ਵੀ ਕਰਾ ਲਓ, ਫਿਰ ਤੁਹਾਡੇ ਵੀ ਨਹੀਂ ਠੀਕ ਹੋਣਾ ਆਪਾਂ ਨੇ।
ਫੋਰ ਐਗਜ਼ਾਮਪਲ ਮੇਰੀ ਮੰਮੀ ਜਦੋਂ ਕਹਿ ਦਿੰਦੀ ਆ ਮੈਂ ਦਵਾਈ ਤਾਂ ਲੈ ਲਈ, ਮੈਨੂੰ ਆਰਾਮ ਨਹੀਂ ਆਉਣਾ।
ਨਾ ਨਾ, ਠੀਕ ਆ ਹੁਣ ਤਾਂ।
ਨਹੀਂ, ਕਿਤੇ ਖੇਤ ਜਾਂਦੀ ਹੈ ਮੈਂ ਚਾਹ ਦਾ ਉਹ ਕਰੂੰਗੀ ਹਨੀ,
ਨਹੀਂ, ਮੰਮੀ ਦੀ ਨੈਗੇਟਿਵ ਥੋੜੀ ਜਿਹੀ ਸੋਚ ਐਂ ਕਹਿਣਾ ਚਾਹੁੰਦੀ ਮੈਂ।
ਹੈਂ, ਹਾਂ ਹਾਂ, ਚਾਹ ਪੱਤੀ ਦਾ ਕੰਮ ਵੀ ਕਰ ਦੇਣਾ
ਚਾਹ ਦਾ, ਇਹ ਚਾਹ ਪੱਤੀ ਦਾ।
ਚੁੱਪ।
ਇਹਨੇ। ਇਹਨੂੰ ਸੁਕਾਉਣਾ ਪੈਣਾ ਫਿਰ ਆ ਬਰੀਕ ਕਰਕੇ ਨਾ ਇਹਦਾ। ਮੈਨੂੰ ਤਾਂ ਜਿਹੜਾ ਆਯੁਰਵੈਦਿਕ ਚ ਇੱਕ ਬੰਦਾ ਮੈਨੂੰ ਟੱਕਰਿਆ, ਉਹਨੇ ਮੈਨੂੰ ਕਿਹਾ ਵੀ ਪੰਸਾਰੀ ਵਾਲੇ ਤੋਂ ਲੈ ਕੇ ਘਰ ਰੱਖ ਆਪਣਾ, ਸਵੇਰ ਟਾਈਮ ਇੱਕ ਪਾਣੀ ਦਾ ਗਲਾਸ ਪੂਰਾ ਉਹਦੇ 'ਚ ਪਾ ਕੇ, ਜਿਹਦੇ 'ਚ ਤੁਸੀਂ ਚਾਹ ਬਣਾਉਂਦੇ ਕਾਹਦੇ 'ਚ ਵੀ, ਇਹੋ ਜਿਹੇ ਦੋ ਪੀਸ ਸਿੱਟ ਲਾ ਕਹਿੰਦਾ ਉਹਨਾਂ ਨੂੰ, ਜਦ ਤੱਕ ਅੱਧਾ ਨਹੀਂ ਉਬਲ ਕੇ ਰਹਿੰਦਾ ਉਹ ਜਦ ਤੱਕ ਉਬਾਲੀ ਜਾਣਾ। ਉਹ ਤੋਂ ਬਾਅਦ ਠੰਡਾ ਕਰਕੇ ਪੀ ਲੈ, ਜਿਹੜਾ ਤੇਰਾ ਕੈਸਟਰੋਲ ਵਧਿਆ ਹੋਇਆ ਇੱਕ ਹਫ਼ਤੇ ਦੇ ਵਿੱਚ ਨਾਰਮਲ। ਭਾਬੀ ਨੂੰ ਫੋਨ ਆ ਗਿਆ, ਪੀਓ।
ਚਲੋ ਜੀ, ਸਾਰੇ ਪੀਵਾਂਗੇ।
ਹੋਰ ਉਹ ਤਾਂ ਵੀਰ ਮੈਨੂੰ ਕਹਿ ਗਿਆ, ਕਹਿੰਦਾ ਤੁਸੀਂ ਵਰਤੋ, ਅਗਲੇ ਹਫ਼ਤੇ ਤੱਕ 10 ਦਿਨਾਂ ਤੱਕ ਦੋ ਥੈਲੇ ਤੁਹਾਨੂੰ ਮੈਂ ਹੋਰ ਦੇ ਦੇਣੇ ਭਰ ਕੇ।
ਚੱਲ ਦੇਖੋ, ਚਾਹ ਪੱਤੀ ਤਾਂ ਮੈਂ ਲੈਣੀ ਹਟ ਗਈ।
ਹੂੰ। ਵਧੀਆ ਉਹ ਫਿਰ।
ਹਾਂ, ਨਾ ਜਿਹੜੀ
ਉਹ ਭਾਈ ਨਾਨੀ ਦਾ ਚਾਚੇ ਯਾਰ ਮੁਰੱਬਾ ਵੀ ਦੇਗੀ, ਮੰਮੀ ਤਾਂ ਉਹ ਵੀ ਨਹੀਂ ਖਾਂਦੀ, ਉਹਨੂੰ ਵੀ ਮੈਂ ਹੀ ਖਾ ਰਹੀ ਆ।
ਹਾਂ ਤੂੰ ਕਾਹਤੇ ਖਾਂਦੀ? ਤੇਰਾ ਵਜਨ ਪਹਿਲਾਂ ਥੋੜਾ, ਮਿੱਠਾ ਤਾਂ ਬੰਦ ਕਰੋ।
ਲੈ ਉਹਨੂੰ
ਕਹਿੰਦੇ
ਕਹਿੰਦੀ ਮੈਂ
ਧੋ ਕੇ, ਜਮਾ ਹੀ ਧੋ ਕੇ ਮਿੱਠਾ ਨਹੀਂ ਖਾ ਰਹੇ, ਜਮਾ ਹੀ ਧੋ ਕੇ।
ਉਹ ਤਾਂ ਗਰਮੀ ਤੋਂ ਖਾਣ ਦਾ
ਇਹ ਤਾਂ ਅੰਦਰ ਦੀ ਲੱਗ ਜੂਗਾ।
ਹਾਂ।
ਜੇ ਇਹ ਸਰੀਰ ਨਹੀਂ ਹਿਲਾਉਂਦਾ।
ਇਹ ਸਰੀਰ ਨਹੀਂ ਬਣਾਉਂਦਾ ਹੈਗਾ।
ਹੂੰ।
ਨਾ ਨਾ, ਵਧੀਆ ਵਧੀਆ ਖਾਓ ਯਾਰ, ਗੱਲ ਤਾਂ ਇੱਥੇ ਖੜਾ ਸਾਰੇ। ਜਿਹੜੀ ਜਿਹੜੀ ਚੀਜ਼ ਨੇ ਸਾਨੂੰ ਫਾਇਦਾ ਦੇਣਾ ਉਹ ਖਾਓ, ਜਿਹੜੀ ਚੀਜ਼ ਸਾਡੇ ਸਿਹਤ ਲਈ ਨੁਕਸਾਨ ਕਰਦੀ ਆ ਉਹਨੂੰ ਛੱਡ ਦਿਓ, ਬਸ ਛੱਡਣੇ ਸ਼ੁਰੂ ਕਰੋ ਹੌਲੀ।
ਚੁੱਪ।
ਆਪਣੇ ਵੱਸ 'ਚ ਆ ਸਾਰਾ ਕੁਝ, ਇਹ ਨਹੀਂ ਹੈਗਾ ਵੀ ਨਹੀਂ ਹੈਗਾ, ਆਪਣੇ ਵੱਸ 'ਚ ਸਾਰਾ ਕੁਝ।
ਉਹ ਚਾਚੇ ਏਅਰ ਫਰਾਇਰ 'ਚ ਮੈਂ ਚੀਜ਼ਾਂ ਬਣਾਉਂਦੀ ਆ, ਸਵਾਦ ਨਹੀਂ ਲੱਗਦੀ ਇਹਨਾਂ ਨੂੰ, ਹੁਣ ਮੈਂ ਵੀ ਕਿਆ ਕਰਾਂ।
ਪਤਾ ਨਹੀਂ ਤਾਂ ਕਿੰਨਿਆਂ ਕੁ ਬਣਾ ਤੇ ਏਅਰ ਫਰਾਇਰ ਚ ਚੀਜ਼ਾਂ।
ਦੋ ਤਿੰਨ ਚੀਜ਼ਾਂ ਮੈਂ ਬਣਾ ਕੇ ਖਿਲਾਤੀਆਂ।
ਪਤਾ ਕਿਆ ਗੱਲ ਆ, ਇਹ ਤਾਂ ਆਪਣੇ ਹੱਥ 'ਚ ਆ।
ਹਾਂ ਹਾਂ, ਆਪਣੇ ਹੱਥ 'ਚ, ਆਪਣੀ ਜੇਬ 'ਚ ਆ ਸਾਰਾ ਕੁਝ।
ਹਾਂ, ਵੀ ਇਹ ਕਿਸ ਤਰ੍ਹਾਂ
ਹੂੰ।
ਚਾਹੇ ਜੇਬ 'ਚੋਂ ਰੁਪਈਏ ਕੱਢ ਕੇ ਚਾਹੇ ਬਿਮਾਰੀ ਖੱਟ ਲਓ, ਚਾਹੇ ਆਪਣੀ ਸਿਹਤ ਨੂੰ ਸੈੱਟ ਕਰ ਲਓ।
ਹਾਂ।
ਹੂੰ।
ਕਿਆ ਯਾਰ, ਕਿਆ ਗੁੱਸਾ ਚੜੀ ਜਾਂਦਾ, ਗੁੱਸਾ ਚੜੀ ਜਾਂਦਾ।
ਆਹੀ ਆ ਥੋੜਾ ਜਿਹਾ ਮਨ ਮਾਰ ਕੇ ਕਰਨ ਵਾਲਾ ਕੰਮ ਆ। ਸੌਰੀ ਜੀ, ਮੈਂ ਸੌਰੀ ਜੀ।
ਮੈਂ ਤੇਰੇ ਨਾਲ ਵੀ ਨਹੀਂ ਬੋਲਦੀ।
ਆ ਦੇਖ, ਆ ਗੱਲ ਬੜੀ ਗਲਤ ਹੈ ਨਾ।
ਹਾਂ
ਬਸ ਸਾਰਾ ਵਕਤ ਇਹ ਆਪਣੇ ਦਿਓਰ ਦੀ ਸਾਈਡ ਦਿੰਦੀ ਹੈ,
ਹੁਣ ਦੀਦੀ ਆਪਾਂ ਨੂੰ
ਲੈ ਲਓ।
ਮੈਂ ਸੱਚੀ ਆਈ ਸਾਈਡ ਦੇਣੀ ਹੈ, ਚਾਹੇ ਗੁੱਸਾ ਮੰਨ ਚਾਹੇ ਗਿੱਲਾ ਮੰਨ।
ਠੀਕ ਹੈ ਨਾ? ਗੱਲ ਇਹ ਹੈ, ਬੜੀ ਸੱਚਾਈ ਹੈ, ਮੈਂ ਦੇਖੂੰਗੀ ਤੈਨੂੰ। ਕੋਈ
ਦੀਦੀ ਇੱਕ ਮਿੰਟ, ਸਕੂਲ ਦੇ ਵਿੱਚ ਆਪਣੇ ਮਤਲਬ ਮੈਡਮ ਹੋਈ, ਟੀਚਰ ਹੋਈ, ਥੱਪੜ ਲਾ ਦਿੰਦੇ ਆ ਕਿਸੇ ਗਲਤੀ ਪਿੱਛੇ। ਆਪਾਂ ਕਿਆ ਦੂਏ ਦਿਨ ਸਕੂਲ ਨਹੀਂ ਜਾਂਦੇ? ਇਹ ਪਤਾ ਕਿਆ ਕਹੂਗੀ, ਤੁਸੀਂ ਸਾਈਡ ਦੇਤੀ ਵਿੱਕੀ ਦੀ, ਮੈਂ ਤੁਹਾਡੇ ਨਾਲ ਬੋਲਣਾ।
ਨਹੀਂ, ਉਹ ਕੰਮ ਗਲਤ ਆ।
ਇਹ ਵੀ ਗੱਲ ਗਲਤ ਆ।
ਜੰਨੇ ਆ ਫਿਰ।
ਹੈਲੋ।
ਗਲਤ ਨੂੰ ਇਹਦੇ ਤੇ ਕਿਆ ਚੱਕਰ ਦਾ ਵੀ ਹੁਣ ਤੂੰ ਮੈਨੂੰ ਕਿਆ ਚਾਹੁੰਦਾ
ਹਾਂ
ਹਾਂ ਵੀ।
ਵੀ ਫਾਂਸੀ ਦੀ ਸਜ਼ਾ ਦੇ ਦਿੰਦੇ
ਮੈਂ ਤੈਨੂੰ ਕਦ
ਹਾਂ,
ਇੰਨੀ ਕੁ ਗੱਲ ਪਿੱਛੇ ਵੀ ਹਾਂ ਮੇਰੇ ਗਲ ਪੈ ਜਾਂਦੇ।
ਮੈਂ ਤਾਂ ਕਹਿੰਦੀ ਆ ਵੀ ਸਾਰੇ ਰਲ ਮਿਲ ਕੇ ਖਾਓ ਜੇ ਖਾਧੀ ਆ, ਨਹੀਂ ਆਪਣੀ ਅਲੱਗ ਅਲੱਗ ਖਾ ਲਓ, ਲੜਨਾ ਜ਼ਰੂਰ।
ਹਾਂ, ਮੈਂ ਕਰਦੀ ਆ ਫੋਨ, ਮੈਂ ਇੱਕ ਮਿੰਟ ਚ ਫੋਨ ਕਰਦੀ।
ਨਾ ਨਾ ਲੜੇ ਤਾਂ ਹੈ ਨਹੀਂ, ਇਹ ਤਾਂ ਗੱਲਾਂ ਤੋਂ ਗੱਲ ਨਿਕਲੀ,
ਬਸ ਫਿਰ ਤੂੰ ਕਾਹਨੂੰ ਗੱਲ ਛੇੜਦਾ ਹੁੰਨਾ
ਮੈਂ ਤੇਰਾ ਤਾਂ
ਉਹ ਗੱਲਾਂ ਤੋਂ ਗੱਲ ਨਿਕਲੀ ਇਹ ਤਾਂ।
ਇੱਧਰ ਆ ਤਾਂ ਇਹ ਨਿੱਕੀ ਨੇ ਇਹਨਾਂ ਦੇ ਨੇਤਰ ਨਾ ਦੇ।
ਉਧਰ ਸਾਡਾ ਬੱਚਾ ਲੈ ਸੌਂ ਗਿਆ।
ਗੱਲਾਂ ਤੋਂ ਗੱਲ ਛੇੜਦਾ।
ਸੌਂ ਜਾ, ਸੌਂ ਜਾ ਪੀਜੀ, ਸੌਂ ਜਾ।
ਇਹ ਦੂਏ ਪਾਸੇ
ਆ ਨਾ ਵਿੱਕੀ ਆ, ਵਿੱਕੀ ਨੇਤਰ ਨਾ।
ਬਸ ਵਾਹਿਗੁਰੂ ਸਤਨਾਮ।
ਕੋਈ ਨਹੀਂ।
ਚਲੋ ਚੱਕੋ ਆ ਫੜੋ, ਚਲੋ ਆ ਵੀ ਖਿੱਚ ਲਓ ਉਧਰ ਨੂੰ।
ਆ
ਵਾਹਿਗੁਰੂ।
ਨਾ। ਕੌਣ ਹੈ?
ਉਹ ਤਾਂ ਬੀਬੀ ਆ।
ਅੱਛਾ ਅੱਛਾ,
ਅੱਛਾ ਅੱਛਾ ਅੱਛਾ।
ਨਾਨੀ ਠੀਕ ਆ ਆਂਟੀ?
ਹਾਂ, ਠੀਕ ਆ।
ਰੀਤ,
ਉਹ ਖਾਈ ਜਾਂਦੀ ਦਵਾਈਆਂ।
ਅੱਛਾ,
ਦਵਾਈਆਂ ਨਾਲ ਵੀ ਚੱਲੀ ਜਾਵੇ, ਜਿਹੜੀ ਉਮਰ ਆ ਉਹਨਾਂ ਦੀ ਉਹ ਵੀ।
ਹੋਰ ਕਿਆ।
ਕਿੰਨੀ ਉਮਰ ਆ ਨਾਨੀ ਦੀ ਤੁਹਾਡੀ ਮੰਮੀ?
ਠੀਕ ਹੈ।
ਉਹਦੀ ਵੀ ਆ ਨਾ, ਉਹਨੂੰ ਵਿੱਚ ਅਟੈਕ ਦੀ ਪ੍ਰੋਬਲਮ ਆ।
ਅੱਛਾ ਅੱਛਾ।
ਹਾਂ।
ਉਹਨਾਂ ਵਾਸਤੇ ਤਾਂ ਇਹੋ ਜਿਹੀਆਂ ਚੀਜ਼ਾਂ ਬਹੁਤ ਫਾਇਦੇਮੰਦ ਆ। ਲੈ ਆ ਗੱਲਾਂ ਮੈਂ ਹਜੇ ਕੱਦਾ ਜਦ ਬਾਈ ਦੇ ਕੇ ਗਿਆ ਤਾਂ ਨਾ, ਮੈਂ ਸੋਚਦਾ ਤਾਂ ਵੀ ਇਹਨੂੰ ਸਾਲੇ ਨੂੰ ਕਿੱਕਣਾ ਕਾਬੂ ਕਰੂੰਗਾ, ਕਿੱਕਣਾ ਇਹਨੂੰ ਛਿੱਲੂਗਾ, ਕਿੱਕਣਾ ਇਹਨੂੰ ਕਿਆ ਕਰੂੰਗਾ।
ਹੋ ਗਿਆ ਕਾਬੂ,
ਹੋ ਗਿਆ ਕਾਬੂ।
ਹੋ ਗਿਆ। ਉਧਰ ਉਹ ਥੈਲੇ ਲਈ ਫਿਰੀ ਜਾਂਦੀ ਆ।
ਉਹਨਾਂ ਪਰ ਸੁੱਕਣਾ ਪਾਉਣਾ, 3 ਕੁ ਦਿਨ ਚ ਸੁੱਕ ਜਾਣਾ, ਉਹ ਤੋਂ ਬਾਅਦ ਫਿਰ ਉਹਦਾ ਆਪਣਾ
ਸੁੱਕ ਜਾਣਾ ਬਥੇਰਾ, ਇਹ ਤਾਂ ਤੂੰ ਹੁਣ ਉਬਾਲ ਕੇ ਪੀ ਲੈ ਥੋੜਾ ਤਾਂ ਵੀ ਗਿਆ।
ਸੇਵਨ ਕਰਨਾ ਸ਼ੁਰੂ ਕਰੋ ਇਹਦਾ ਸਾਰੇ ਜਣੇ।
ਬਸ ਤੂੰ ਆਪ ਵੀ ਮੈਨੂੰ ਦੇ ਥੋੜਾ ਜਿਹਾ।
ਕੈਸਟਰੋਲ
ਹਾਏ ਹਾਏ ਚਾਚੂ, ਤੁਸੀਂ ਕਹਿ ਦੋ ਵੀ ਠੀਕ ਆ।
ਆਹੀ ਕੰਮ ਹੈ ਇਹਨਾਂ ਦਾ।
ਚਾਚੂ ਕਹਿ ਦੋ ਤੁਸੀਂ ਵੀ ਠੀਕ ਆ।
ਇਹ ਗੱਲ ਗਲਤ ਆ। ਮੈਂ ਪਤਾ ਕਿ ਮੈਂ ਜਾਂ ਫਰੂਟ ਚੀਰ ਕੇ ਬਹਿਣਾ ਜੀ, ਵੀ ਇਹਨਾਂ ਦਾ ਕੰਮ ਇਹ ਵੀ ਆ ਜਾਂਦੇ ਕੋਲ ਨੂੰ, ਭਾਬੀ ਜੀ ਵੀ ਆ ਜਾਂਦੇ ਆ, ਵਿੱਚੇ ਚਮਚੇ 'ਚ ਕੱਢਣ ਲੱਗ ਜਾਂਦੀਆਂ। ਦੇਖਦਾ ਮੈਂ ਵੀ, ਮੈਂ ਹੁਣ ਜਦ ਮੈਂ ਘੁੰਮ ਫਿਰ ਕੇ ਆਇਆ 2-4 ਕਿਲੋਮੀਟਰ, ਪਸੀਨੋ ਪਸੀਨੇ ਹੋਇਆ ਪਿਆ। ਇਹਨਾਂ ਦਾ ਫਰਜ਼ ਹੁੰਦਾ ਵੀ ਇਹ ਚੀਰਨ ਵੀ ਬਾਈ ਭੁੱਖਣ ਭਾਣਾ ਸਵੇਰ ਦਾ ਨਿਕਲਿਆ।
ਅੱਛਾ, ਤੂੰ ਆਪਣੀ ਸਿਹਤ ਬਣਾਉਂਦਾ ਫਿਰੇ, ਅਸੀਂ ਉਲਟਾ ਸਿਹਤ ਖਰਾਬ ਕਰਦੇ ਫਿਰੀਏ।
ਹਾਂ ਕਾਹਤੇ ਵੀ ਆ ਕਿ ਸੇਬ ਕੱਟਣ ਪਹਿਲਾਂ ਵੀ ਸਿਹਤ ਖਰਾਬ ਹੋ ਜਾਣੀ ਹੈ।
ਹਾਂ, ਕੰਮ ਕਰਕੇ
ਨਾ ਵੀ ਆਪ ਤੈਨੂੰ ਤਾਕਤ ਦਈਏ ਆਉਂਦੇ ਨੂੰ ਹੈ।
ਜੇ ਦੋ ਪੀਸ ਚੱਕ ਵੀ ਲੈ ਕੇ ਆਓਗੇ
ਹਾਂ
ਨਾ ਨਾ, ਦੋ ਪੀਸ ਚੱਕਣ ਤੇ ਤਾਂ ਮੈਂ ਰੋਕਦਾ ਹੀ ਨਹੀਂ ਹੈਗਾ।
ਨਹੀਂ, ਹੋਰ ਕਿੰਨਾ ਕੁ ਖਾ ਲੈਣਾ?
ਉਹ ਤੁਸੀਂ ਕੱਟਣ ਦੀ ਗੱਲ ਕਰਦਾ ਮੈਂ, ਤੁਸੀਂ ਕੱਟ ਸਕਦੀਆਂ।
ਹੁਣ ਮੈਂ ਇਹੀ ਕੱਟਦੀ ਜਿੱਦਣ ਦੀ ਮੈਂ ਖਾਣ ਲੱਗੀ ਹਾਂ।
ਉਧਰ ਦੀ ਕੱਟਣ ਲੱਗੀ ਆ, ਪਹਿਲਾਂ ਨਹੀਂ ਸੀ ਕੱਟਦੀ।
ਹਾਂ, ਬੜਾ ਹੈ।
ਨਹੀਂ ਭਾਈ, ਅਸੀਂ ਤਾਂ ਤੇਰੇ ਹੱਥ ਦੇ ਖਾਣੇ ਆ, ਚਾਹੇ ਰੋਲ ਆ ਚਾਹੇ ਜੋ ਮਰਜ਼ੀ ਕਰ ਲੈ।
ਚਲੋ ਚਲੋ ਭਾਈ, ਮੈਂ ਚਲੋ ਮਹਾਰਾਜ ਮੈਨੂੰ ਵੀ ਇੰਨੀ ਕੁ ਸਮੱਤ ਬਖਸ਼ੇ ਵੀ ਮੈਂ ਕੱਟ ਕੇ ਦੇਈ ਜਾਵਾਂ ਇਹਨਾਂ ਨੂੰ, ਇੰਨੀ ਬਹੁਤ ਆ।
ਬੜੀਆਂ ਫਰੈਂਡ ਬਣਾਉਣੀਆਂ ਕਰਦਾ ਬੜਾ ਹਰ ਵਕਤ ਬੇਇੱਜ਼ਤੀ ਕਰਦੇ ਰਹਿੰਦੇ
ਵਾਹਿਗੁਰੂ ਸਤਨਾਮ ਵਾਹਿਗੁਰੂ। ਉਧਰ ਹੁਣ ਬੀਬੀ ਵੱਧ ਗਿਆ, ਪਤਾ ਨਹੀਂ ਕਿਆ ਪਟਾਕਾ ਪੈਣਾ ਕਿਆ ਨਹੀਂ।
ਹਰ ਵਕਤ।
ਹਾਂ, ਹਰ ਵਕਤ
ਉਧਰ ਮੰਮੀ ਨੂੰ ਦੇਖ ਲਓ, ਉਧਰ ਪਾਪਾ ਵਾਲੇ ਚਾਕੂ ਨਾਲ।
ਲੈ
ਇਹ ਲੰਬੇ ਲੋਟੇ ਝੜਨਾ ਇਹ ਆਏ
ਹੋ ਗਿਆ।
ਹੋ ਗਿਆ, ਕਿੱਥੇ ਹੋਇਆ ਜੇ ਤੇ ਹੁਣ ਹੋਣਾ ਇਹਨੇ ਆਏ, ਉਹਦੇ ਬਾਅਦ ਫਿਰ ਇਹਨੇ ਆਏ ਹੋਣਾ।
ਉਹਦੇ ਬਾਅਦ ਫਿਰ ਆਏ ਹੋਣਾ ਇਹਨੇ ਹੁਣ ਸੁੱਕਣਾ, ਇਹਨੇ 2 ਦਿਨ ਜਿਹੇ ਜੀ ਅੱਜ ਧੁੱਪ ਲੱਗੀ ਆ, 2 ਦਿਨ ਧੁੱਪ ਹੁਣੇ ਨਿਕਲੀ ਧੁੱਪ ਵੀ।
ਸੁੱਕ ਜਾਣਾ ਇਹ, ਸੁੱਕ ਜਾਣਾ।
ਸਵੇਰੇ ਤਾਂ ਬੱਦਲ ਬਾਈ, ਸਵੇਰੇ ਤਾਂ ਮੀਂਹ ਪੈਂਦਾ ਤਾ।
ਚੱਲ ਹੁਣ ਮੈਂ ਚੱਲੀ, ਮੈਂ ਹੁਣ ਚੱਲੀ,
ਹੂੰ।
ਕਿੱਥੇ ਨੂੰ ਚੱਲੀ? ਦੂਰ ਨੂੰ ਹੋ ਕੇ ਚੱਲੀ ਪਰੇ ਨੂੰ।
ਤੂੰ ਚੱਲ ਮੈਂ ਆਈ।
ਮੈਂ ਹੁਣ ਚੱਲੀ।
ਕਰ ਲਾ ਉਹ ਕੰਮ।
ਉਹ ਕਰਦੀ ਆ
ਹੁਣ ਤੇ ਭਾਬੀ ਤੂੰ ਉੱਠ ਖੜੀ, ਸੁੱਖੋ ਭੈਣ ਜੀ ਨੂੰ ਠਾਲ ਕੇ ਦਿਖਾ। ਪਹਿਲਾਂ ਇਹਨਾਂ ਨੇ ਐਂ ਕਰੀ ਜਾਣਾ ਬੈਠੇ ਨੂੰ, ਮੇਰੇ ਤਾਂ ਪੈਰ ਸੌਂ ਗਏ।
ਆਏਂ ਕਾਹਤੇ ਕਰਦੇ ਮੇਰੀ ਮੰਮੀ ਨੂੰ?
ਨਹੀਂ, ਜੋ ਇਹਦੇ ਵਿੱਚ ਗੁੱਸੇ ਵਾਲੀ ਤਾਂ ਗੱਲ ਹੀ ਨਹੀਂ।
ਹੂੰ।
ਵਿੱਕੀ ਸਹੀ ਬੋਲਦਾ, ਮੇਰੇ ਇਸ ਟਾਈਮ ਵੀ ਪੈਰ ਦੋਨੇ ਸੁੱਤੇ ਪਏ।
ਹਾਂ,
ਉਹ ਸਹੀ ਬੋਲਦਾ, ਮੈਨੂੰ ਗੁੱਸਾ ਕਰਨ ਦੀ ਵੀ ਕਿਆ ਜ਼ਰੂਰਤ ਆ?
ਟਾਟਾ ਚਾਚਾ, ਮੰਮੀ ਗੱਲ ਸਾਂਭਣ ਲੱਗ ਗਈ।
ਫਿਰ ਆਹੋ ਫਿਰ।
ਹੁਣ ਜਿਹੜੀ ਗੱਲ ਸਹੀ ਹੈ, ਸਹੀ ਹੈ।
ਠੀਕ ਆ ਫਿਰ।
ਹਾਂ।
ਬਸ ਅਰਜਨ ਦੇ ਦਰਖਤ ਦੀ ਪਛਾਣ ਵੀ ਕਿਸੇ ਕਿਸੇ ਨੂੰ ਹੈ, ਹਰੇਕ ਨੂੰ ਨਹੀਂ ਹੈਗੀ।
ਅਸੀਂ ਤੁਹਾਨੂੰ ਗਲਤ ਕਿਹਾ ਕਿ ਕਿੱਥੇ ਨੂੰ ਜਾਣਾ? ਹੂੰ।
ਹੈਗੇ ਬਹੁਤ ਖੜੇ ਆਪਣੇ ਵੀ ਇੱਥੇ ਖੜੇ, ਨਦੀ ਦੇ ਵਿੱਚ ਵੀ ਖੜੇ, ਨਹਿਰ ਪਰ ਵੀ ਖੜੇ ਆ।
ਉਹ ਅਰਜਨ
ਜਿਹੜਾ ਬੋਲ ਪਿਆ ਦਰਖਤ ਉਹ ਵੀ ਵੱਢ ਲਗਾ
ਹੂੰ। ਅਰਜਨ ਸੁਣਦਾ ਨਹੀਂ।
ਉਹ ਅਰਜਨ।
ਉੱਥੇ ਹੱਕਾ ਮਰ ਜਾ
ਕਿਤੇ ਉੱਧਰ ਜਾ ਕੇ ਨਾ ਉੱਧਰਲੀ ਸਾਈਡ ਮਹੱਲੇ 'ਚ ਬੁੜੇ ਦਾ ਵੀ ਕਿਸੇ ਦਾ ਨਾਂ ਤਾਂ ਅਰਜਨ।
ਹੈਗਾ ਤਾਂ
ਹਾਂ।
ਹਾਂ, ਕਿਤੇ ਉੱਧਰ ਹਾਕਾ ਮਾਰਿਆ ਗਈ ਸਾਡੇ ਬੁੜੇ
ਉਹ ਅਰਜਨ।
ਆ ਨਹੀਂ, ਵਿੱਕੀ ਦੇ ਨਾਨੇ ਦਾ ਵੀ ਅਰਜਨ।
ਪਾਪਾ। ਹਾਂ, ਨਾਨੇ ਦਾ ਨਾਮ ਵੀ ਅਰਜਨ ਸਿੰਘ ਦਾ ਮੇਰੇ ਦਾ ਨਾਂ।
ਨਾਨੇ ਦਾ ਨਾਂ ਵੀ ਤਾਂ ਅਰਜਨ ਸਿੰਘ ਦਾ।
ਹਾਂ,
ਮੈਂ ਸੋਚੀ ਜਾਂਦੀ ਆ ਕਿਹਦਾ ਨਾਂ ਉਤਾਰ ਅਰਜਨ, ਮੈਂ ਵੀ ਸੋਚੀ ਜਾ ਰਹੀ ਸੀ।
ਲੈ ਕੀ ਫੇਰ ਹੈ ਜੇ ਕਹਿੰਦਾ ਭਾਈ ਕਿਆ ਲੈਂਦਾ ਅਰਜਨ, ਉਹ ਮੇਰੇ ਨਾਨੇ ਨਾਲ ਤਾਂ
ਉਹਨਾਂ ਨੇ ਕਿਹੜਾ ਸਾਡੇ ਘਰ ਮੁਰੀ ਯਾਦ ਆ ਤੈਨੂੰ ਨਾਮ।
ਸਾਡੇ ਬੁੜੇ ਦਾ ਵੀ ਹੈਗਾ ਤਾਂ ਉੱਥੇ ਅਰਜਨ।
ਹਾਂ
ਇੱਕ ਸਰਵਣ ਪੁੱਤ ਦਾ ਦੇਖ ਲੈ
ਹਾਂ,
ਇੱਕ ਸਰਬਣ ਤਾਂ, ਇੱਕ ਅਰਜਨ ਤਾਂ।
ਕਿਸੇ ਮਾਂ ਦਾ।
ਇੱਕ ਅਰਜੁਨ ਦਾ,
ਨਾ ਜਿਹੜਾ ਸਰਵਣ ਤਾਂ ਉਹ ਦੇਖ ਲੈ ਮਾਂ ਦਾ।
ਸਰਬਣ ਪੁੱਤ। ਹਾਂ ਹਾਂ
ਇੱਕ ਅਰਜੁਨ ਦਾ।
ਅੱਜ ਕੱਲ ਹੈਗੇ ਆ ਇਹਦੇ ਸਰਵਣ ਤੇ ਇੱਕ
ਹੈਗੇ ਆ, ਬਹੁਤ ਹੈਗੇ ਆ, ਜ਼ਰੂਰੀ ਨਹੀਂ ਕਿ ਕੋਈ ਇਹ ਗੱਲ ਨਹੀਂ ਹੈਗੀ ਵੀ ਦਿਖਾਵਾ ਕਰਕੇ ਅਸੀਂ
ਹੈਗੇ ਆ।
ਉਹ ਤਾਂ ਗੱਲ ਹੈਗੀ ਆ, ਪਰ ਮੇਰੇ ਖਿਆਲ ਵਿੱਚ 100 ਚ ਇੱਕ ਅੱਧਾ ਹੀ ਹੋਣਾ ਵਿੱਕੀ।
ਸਰਵਣ ਬਣਨਾ। ਹਾਂ, ਹੈਗੇ ਹੈ ਉਹ, ਚਲੋ ਬਣਾਵੇ ਪਰ ਇਹ ਪ੍ਰਮਾਤਮਾ ਬਣਾਵੇ ਭਾਈ ਸਾਰਿਆਂ ਦੇ ਧੀ ਪੁੱਤਰ
ਲੈ ਚੰਗਾ ਬਾਈ,
ਹਾਂ।
ਜੋਗੀ ਚੱਲਦੇ, ਬਸ ਚੱਲਦੇ ਭਰੇ ਨਗਰੀ ਬਸਦੀ ਭਰੀ ਦੇਖਿਓ।
ਨਗਰੀ ਬਾਤ ਲੈ ਆ ਤਾਂ ਲੱਗਦਾ ਟਾਕਾ ਤੇ ਹੁਣ ਲੱਗ ਜਾਣਾ ਬਈ।
ਮੈਂ ਕਿਸੇ ਨੂੰ ਮਾਰ ਕੇ ਕਿਆ ਲੈਣਾ।
ਲਾਤਾ ਦਾ ਟੱਕ।
ਇਹ ਉਹਦੇ ਫਿਲਮਾਂ ਮੈਂ ਜੋਸ਼ ਓ ਡੋਰ ਤੂੰ ਖੜਾ ਹੈ।
ਮੈਂ ਤੜਕਾ ਲਾਉਂਗੀ।
ਅੱਜ ਜੱਟ ਗੰਡਾਸੇ ਪਰ ਧਰ ਕੇ ਰੋਟੀ ਖਾਊਗਾ ਮੱਖਣਾ।
ਦੇਖ ਅਬ ਕੀ ਸ਼ੰਗੋ।
ਹਾਂ।
ਹਾਏ ਆ ਮੈਨੂੰ ਕੁੱਟਦੀਆਂ ਦੋ ਜਣੀਆਂ, ਹਾਂ ਹਟਦੀਆਂ ਨਹੀਂ, ਦੇਖ ਲੈ।
ਬਿਨਾ ਮਤਲਬ ਤੇ ਹੱਥ ਵੀ ਨੀ ਲਾਇਆ ਮੈਂ।
ਓ ਪੁੱਤ,
ਲੈ।
ਵਾਲ ਪੈਣ ਨੂੰ ਇਹ ਬੋਲਦੀ ਬਾਜੀ।
ਚਲੋ ਜੀ ਮੈਂ ਠੀਕ ਆ, ਆਹੀ ਕੁਝ ਚੱਲੀ ਜਾਣਾ।
ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਹਾਂ।
ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਤੁਸੀਂ ਵੀ ਦੱਸ ਦਿਓ ਜੀ ਅਰਜਨ ਦੇ ਸੱਕ ਦੇ ਫਾਇਦੇ ਕਿਆ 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 ਨੇ, ਜੇ ਸਾਨੂੰ ਨਹੀਂ ਪਤਾ ਹੈ ਤਾਂ ਕਰਕੇ।
ਓਕੇ ਫਿਰ। ਓਕੇ ਫਿਰ, ਬਾਏ ਬਾਏ।